ਹਾਏ ਹਾਏ, ਖਾ ਗਈਆਂ ਜੂਆਂ। ਆ ਬੀਬੀ, ਦੇਖੀ ਕਿੰਨੀਆਂ ਜੂਆਂ, ਦੇਖ ਦੇਖ ਦੇਖ। ਆ ਹੱਥ ਦਾ ਕਰ ਲਾ, ਆ ਦੇਖ।
ਨੀ ਇਹਨੂੰ ਪੁੱਤਿਆਂ ਦੀ ਕਿੱਥੋਂ ਪਵਾ ਲਈ ਇਹ?
ਉਹ ਮੈਂ ਕਿੱਥੋਂ ਪਵਾਉਣੀਆਂ ਸੀ? ਇਹਨਾਂ ਨੂੰ ਮੇਰਾ ਸਿਰ ਵਧੀਆ ਲੱਗਦਾਗਾ।
ਲੱਗਦਾ ਵਧੀਆ, ਕੋਈ ਕੰਮ ਕਰ ਲਿਆ ਕਰ, ਉੱਠ ਕੇ ਖੜੀ ਹੋ ਜਾ।
ਉਹ ਕੰਮ ਕੀ ਕਰਾਂ, ਜੇ ਮੈਨੂੰ ਜੂਆਂ ਕੁਛ ਕਰਨ ਦੇਣਗੇ ਤਾਂ ਤਾਂ ਹੀ ਕਰੂੰਗੀ ਮੈਂ।
ਕੋਈ ਮਾੜਾ ਮੋਟਾ ਨਾ ਕੋਈ।
ਬੀਬੀ, ਖਾ ਗਿਆ।
ਤੂੰ ਸਾਰਾ ਦਿਨ ਨਾ ਹਾਈ ਕੰਮ ਕਰਿਆ ਕਰ, ਕੋਈ ਕੰਮ ਕਰ ਲੈ। ਉਹ ਭਾਂਡੇ ਪਏ ਨੇ, ਭਾਂਡੇ ਮਾਂਜ ਲੈ ਖੜੀ ਹੋ ਕੇ।
ਉਹ ਬੀਬੀ, ਮੈਂ ਮਾਰ ਲੈਣੀ ਆ ਫਿਰ।
ਨਿਆਣੀ ਨਹੀਂ ਕੋਈ ਤੂੰ। ਮਾਂਜ ਲੈਨੀ ਆ ਫਿਰ। ਕੋਈ ਨਹੀਂ ਕੰਮ ਕਰਦੀ, ਐਡੀ ਵੱਡੀ ਹੋ ਰਹੀ ਹੈ।
ਹਾਏ ਹਾਏ ਹਾਏ, ਬੀਬੀ, ਜੂ ਜੂ ਆ ਦੇਖ ਇਹਦੇ ਵਿੱਚ ਜੂ। ਹਾਏ ਹਾਏ, ਦੇਖ ਦੇਖ ਦੇਖ, ਆ ਦੇਖ ਕਿੱਡੀ।
ਪੁੱਤਾਂ ਦੀਆਂ ਭਾਂਡਿਆਂ 'ਚ ਵੀ ਜੂਆਂ ਪਾਤੀਆਂ।
ਉਹ ਮੈਂ ਕਿੱਥੋਂ ਪਾਈਆਂ ਗਈਆਂ? ਇਹ ਤਾਂ ਆਪ ਡਿੱਗੀ ਜਾਂਦੀਆਂ ਨੇ।
ਆਏ ਕਿਵੇਂ ਡਿੱਗੀ ਜਾਂਦੀਆਂ ਨਾ? ਆਏ ਕਿ ਬੇਰ ਐ ਇਹ ਵੀ ਬੇਰੀ ਤੋਂ ਡਿੱਗਦੀਆਂ ਨਾ। ਮਾਂਜ ਲੈ, ਕੋਈ ਨਹੀਂ, ਵਿੱਚ ਹੀ ਧੋ ਦੀਆਂ ਉੱਥੇ।
ਆ ਦੇਖ।
ਵਗ ਜਾ।
ਹਾਏ, ਆਹਾ ਹਾ, ਕਿੰਨੀ ਸੋਹਣੀ ਜੂੰ ਆ। ਕਿਵੇਂ ਆ ਤੂੰ? ਹਾਏ ਹਾਂ, ਕਿੰਨੀ ਸੋਹਣੀ ਆ। ਹਾਏ ਨੀ ਵੀ ਤੂੰ ਮੇਰੇ ਸਿਰ ਤੇ ਨਾ ਰਿਹਾ ਕਰ। ਹਾਏ ਹਾਏ ਹਾਏ, ਆ ਬੀਬੀ।
ਹੁਣ ਕੀ ਹੋ ਗਿਆ ਤੈਨੂੰ?
ਉਹ ਹੋਣਾ ਕੀ ਸੀ, ਮੈਨੂੰ ਤਾਂ ਭਾਂਡੇ ਨਹੀਂ ਧੋਣੇ ਆਉਂਦੇ, ਮੇਰੇ ਤਾਂ ਜੂਆਂ ਖਾ ਗਈਆਂ।
ਭਾਂਡੇ ਨਹੀਂ ਧੋਣੇ ਆਉਂਦੇ, ਹੋਰ ਕੌਣ ਧੋਊਗਾ? ਤੈਨੂੰ ਮਾਂ ਨੇ ਕੋਈ ਲੱਖਣ ਦਿੱਤਾ ਕਿ ਦਿੱਤਾ ਹੀ ਨਹੀਂ? ਕਿ ਜੂਆਂ ਹੀ ਕੁਰਚੀ ਜਾਏਂਗੀ?
ਮੇਰੀ ਮਾਂ ਨੇ ਤਾਂ ਮੇਰੀ ਮਾਂ ਨੇ ਤਾਂ ਜੂਆਂ ਕੱਢਣੀਆਂ ਸਿਖਾਈਆਂ। ਇਹ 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 ਖੜ ਜਾ ਖੜ ਜਾ, ਇਹ ਆ ਸੀ, ਲੈ ਹੱਥ ਕਰ, ਆ ਦੇਖ।
ਮੈਂ ਇਹਦਾ ਕੀ ਕਰਾਂ? ਮਾਰ ਦੇ ਫਿਰ।
ਉਹ ਮੈਨੂੰ ਮਾਰਨੀਆਂ ਹੀ ਨਹੀਂ ਆਉਂਦੀਆਂ, ਇਹੀ ਤਾਂ ਕੰਮ ਆ।
ਧੋ ਦੇ ਭਾਂਡੇ, ਕੋਈ ਨੀ, ਜਾਂ ਝਾੜੂ ਲਾ ਲਾ। ਚੰਗਾ, ਭਾਂਡੇ ਮੈਂ ਆਪੇ ਧੋ।
ਹਾਏ ਹਾਏ, ਜੂਆਂ ਨੇ ਸਿਆਪਾ ਪਾਤਾ ਮੈਨੂੰ। ਇਹ ਹਾਏ ਹਾਏ, ਆ ਬੀਬੀ, ਮੈਂ ਨਹੀਂ ਮਾਰਦੀ ਝਾੜੂ ਝੂੜੂ, ਮੇਰਾ ਸਿਰ ਦੇਖ ਦੇ ਤੂੰ ਆ ਕੇ। ਹਾਏ,
ਦੇ ਕੰਮ ਦਾ ਕੋਈ ਕਰਦੀ ਨੀ, ਨਾ ਤਾਂ ਇਹਨੇ ਭਾਂਡੇ ਮਾਂਜੇ ਨਾ, ਨਾ ਇਹਨੇ ਝਾੜੂ ਲਾਇਆ।
ਓ ਜੂਆਂ ਤਾਂ ਦੇਖਦੇ, ਜੂਆਂ ਤਾਂ ਮੇਰੇ ਸਿਰ ਤੇ ਡਾਂਸ ਕਰੀ ਜਾਂਦੀਆਂ ਨੇ।
ਡਾਂਸ ਕਰੀ ਜਾਂਦੀ ਆ ਫਿਰ ਮੈਂ ਹੁਣ ਕੀ ਕਰਾਂ? ਮੈਨੂੰ ਨਹੀਂ ਦੇਖਣੀਆਂ ਆਉਂਦੀਆਂ ਜੂਆਂ ਜਾਂ ਮੈਨੂੰ ਦੀਦਾ ਨਹੀਂ ਭਾਲਦਾ ਨੀ।
ਲੈ ਦੇਖਦੇ ਨਾ ਤੂੰ।
ਲੈ ਫੜ, ਇਹ ਤਾਂ ਉੱਤੇ ਹੀ ਤੁਰੀਆਂ ਫਿਰਦੀਆਂ ਨਾ।
ਲਿਆ।
ਲੈ ਫੜ।
ਤੂੰ ਤਾਂ ਮੇਰੇ ਹੀ ਖੂਨ ਆ, ਤੈਨੂੰ ਮੈਂ ਨਹੀਂ ਘੁਸਣ ਦਿੰਦੀ।
ਨੀ ਪੁੱਤਿਆਂ ਦੀ ਨਾ ਫੇਰ ਦੁਬਾਰੇ ਪਾ ਲੀਆਂ ਲੈ।
ਫੇਰ ਕੀ ਹੁੰਦਾ ਗਾ ਜੇ ਪਾਲੀਆਂ?
ਨਹੀਂ ਤੂੰ ਤਾਂ ਜਮੇ ਹੀ ਸਿੱਧਰੀ ਐ, ਨਹੀਂ ਤੈਨੂੰ ਤਾਂ ਕੁਝ ਵੀ ਨਹੀਂ ਪਤਾ ਹੈਗਾ ਕਾਸੇ ਦਾ ਵੀ।
ਉਹ ਵਧੀਆ ਪਾਰਟੀਆਂ ਕਰਦੀਆਂ। ਹਾਏ ਚਾਚਾ, ਹਾਏ ਹਾਏ, ਖਾ ਗਈਆਂ, ਦੇਖ ਦੇ। ਏ ਖਾ ਗਈਆਂ ਬੀਬੀਏ।
ਤੂੰ ਕੋਈ ਕੰਮ ਕਰੇਂਗੀ ਕਿ ਕਰਦੀ ਨੀ? ਤੈਨੂੰ ਭਾਂਡੇ ਕਿਹਾ ਉਹ ਨਹੀਂ ਤੂੰ ਮਾਂਜ ਸਕਦੀ, ਤੈਨੂੰ ਝਾੜੂ ਕਿਹਾ ਤੂੰ ਉਹ ਨਹੀਂ ਲਾ ਸਕਦੀ, ਜੂਆਂ ਹੀ ਕੁਰਚੀ ਜਾਨੀ ਆ। ਜਾ ਵਗ ਜਾ ਬਾਹਰ ਨੂੰ ਖੇਡ ਲੈ, ਮੈਂ ਤਾਂ ਆਪੇ ਕਰ ਲੈਨੀ ਆ।
ਚੰਗਾ।
ਲਹੂ ਪੀ ਲਿਆ ਤੂੰ ਤਾਂ ਮੇਰਾ।
ਕਿਹਨੂੰ ਛੇੜਾਂ ਨੀ? ਮਾਂ ਨੇ ਤਾਂ ਘਰੋਂ ਕੱਢਤਾ। ਚਲ ਐਂ ਕਰਦੀਆਂ ਆ, ਖੁਸ਼ੀ ਨਾਲ ਲੜਦੀਆਂ। ਇਹ ਖੜੀ ਆ। ਨੀ ਕਿਵੇਂ ਆ ਖੁਸ਼ੀ?
ਸਾਡੀ ਮਾਂ ਤੋਂ ਜੂਆਂ ਜਾਂ ਦਿਖਾ ਲਿਆ ਕਰ, ਤੇਰੇ ਇੰਨੀਆਂ ਜੂਆਂ ਪੈ।
ਕਿਉਂ? ਮੇਰਾ ਪਾਪ ਹੀ ਆ। ਤੇਰੇ ਡਲਾ ਮਾਰੂ ਸਿਰ ਤੇ ਚੱਕ ਕੇ, ਚੁੱਪ ਕਰਕੇ ਬਹਿ ਜਾ।
ਤੂੰ ਮਾਰ ਕੇ ਦਿਖਾ।
ਮਾਰ ਕੇ ਦਿਖਾਉਣ ਨੂੰ ਕੀ ਆ? ਆ ਦੇਖ, ਆ ਜਾ, ਇਹ ਸਿਰ 'ਚ ਮਾਰੂ ਮੈਂ ਵੱਟਾ। ਹਾਏ ਬੇਬੀਏ, ਨੀ ਬੇਬੀਏ, ਬਚਾ ਲਾ ਨੀ ਮੈਨੂੰ।
ਕੀ ਹੋ ਗਿਆ ਕੁੱਤਿਆਂ ਦੀ ਕਮਲੀਏ? ਕੀ ਕਰਿਆ ਈ ਤੂੰ ਹੁਣ?
ਨੀ ਮੈਂ ਤਾਂ ਉਹ ਕੁੜੀ ਨਾਲ ਖੇਡਣ ਗਈ ਸੀ, ਉਹ ਕਹਿੰਦੀ ਤੇਰੇ ਤਾਂ ਜੂਆਂ ਹੀ ਬਾਹਲੀਆਂ, ਆਪਦੀ ਮਾਂ ਪਿਓ ਨੂੰ ਦਿਖਾ ਲਿਆ ਕਰ। ਫਿਰ ਮੈਂ ਤਾਂ ਉਹਦੇ ਸਿਰ 'ਚ ਡਲਾ ਮਾਰਿਆ, ਉਹ ਤਾਂ ਖੂਨ ਨਿਕਲਿਆ। ਜੇ ਉਹਦੀ ਮਾਂ ਪਿਓ ਆ ਗਏ ਨਾ ਤੇ ਉਹਨਾਂ ਨੂੰ ਕਹਿੰਦੀ ਸਾਡੀ ਕੁੜੀ ਤਾਂ ਘਰੇ ਨਹੀਂ ਹੈਗੀ। ਮੈਂ ਤਾਂ ਜਾ ਕੇ ਲੁਕਦੀ ਆ ਬੀਬੀ।
ਨੀ ਕੁੱਤਿਆਂ ਦੀ ਲਾ ਹੋਰ ਉਲਾਂਭਾ ਲਿਆਈ ਕਮਲੀ। ਉਹੀ ਗੱਲ, ਧੀ ਪੁੱਤ ਵੀ ਨਾ ਹੋਵੇ ਕਿਸੇ ਦੇ। ਜੂਆਂ ਪੈ ਗਈਆਂ ਫੇਰ ਕੀ ਹੋ ਗਿਆ? ਲੋਕ ਉਦੋਂ ਨਹੀਂ ਖਹਿੜਾ ਛੱਡਦੇ। ਹੁਣ ਜੇ ਉਲਾਂਭਾ ਲੈ ਕੇ ਆ ਗਏ, ਦੱਸ ਹੁਣ ਮੈਂ ਕੀ
ਤਾਂ ਮੇਰੇ ਡਲਾ ਮਾਰਿਆ ਐਡੀ ਜ਼ੋਰ ਕੀ।
ਕਿਉਂ, ਕਾਹਤੋਂ ਮਾਰਿਆ?
ਹੋਰ ਮੈਂ ਤਾਂ ਉਹਨੂੰ ਐ ਕਹਿੰਦੀ ਸੀ, ਮਾਂ ਤੇਰੇ ਜੂਆਂ ਪੈ ਰਹੀਆਂ, ਜੂਆਂ ਦਿਖਾ ਲਿਆ ਕਰ। ਤੇ ਐਡੀ ਜ਼ੋਰ ਕੀ ਡਲਾ ਮਾਰਿਆ।
ਅੱਛਾ, ਤੇ ਫਿਰ ਤੂੰ ਉਹਨੂੰ ਕਹਿਣਾ ਨਹੀਂ ਸੀ? ਉਹ ਤਾਂ ਪਾਗਲ ਹੈਗੀ, ਉਹੀ ਗੱਲ, ਉਹਨੂੰ ਕਿਉਂ ਛੇੜਦੀ ਹੁੰਨੀ ਹੈ ਤੂੰ?
ਡਾਕਟਰ
ਜੂਆਂ ਹੁਣ ਉਹੀ ਗੱਲ, ਦਵਾਈ ਵੀ ਦਵਾਈ ਹੈ ਮੈਂ ਤਾਂ, ਤੇ ਜੂਆਂ ਵਾਲੀ ਦਵਾਈ ਵੀ ਲਾਈ ਹੈ।
ਤੇ ਡਾਕਟਰ ਡੁਕਟਰ ਨੂੰ ਦਿਖਾ ਲਓ, ਪਾਗਲ ਹੋਈ ਪਈ ਹੈ।
ਫਿਰ ਤੂੰ ਕਾਹਨੂੰ ਕਹਿਣਾ ਸੀ ਉਹਨੂੰ? ਦਿਖਾਈ ਹੈਗੀ, ਉਹੀ ਗੱਲ, ਪਾਗਲ ਤਾਂ ਕਾਹਨੂੰ ਹੈ? ਜੂਆਂ ਇਹਨਾਂ ਦਵਾਈ ਵੀ ਮੈਂ ਤਾਂ ਲਾਤੀ ਇਹਦੇ ਦੋ ਤਿੰਨ ਵਾਰ।
ਨਾ ਨੀ ਤੂੰ ਫੇਰ ਲੁੱਤੀ ਲਾਉਣ ਆ ਗਈ, ਫੇਰ ਡਲਾ ਖਾਣਾਗਾ? ਪਹਿਲਾਂ ਲੋਟ ਨਹੀਂ ਆਇਆ ਤੇਰਾ ਡਲਾ।
ਨਹੀਂ ਤੂੰ ਖੜ ਜਾ, ਖੜ ਜਾ, ਪਹਿਲਾਂ ਹੀ ਮੇਰਾ ਮੱਥਾ ਫਸਾ ਕੇ ਰੱਖਤਾ।
ਤੂੰ ਬਸ, ਤੂੰ ਐਵੇਂ ਨਾ ਲੜਿਆ ਕਰ, ਕੋਈ ਨੀ, ਤੂੰ ਜਾ ਵਗ ਜਾ ਨਾ।
ਮੇਰੇ ਨਾਲ ਨਾ।
ਤੂੰ ਵੀਰ ਉਹਨੂੰ ਨਾ ਛੇੜਿਆ ਕਰ, ਉਹ ਤਾਂ ਕਮਲੀ ਹੈ, ਕਮਲੀ ਨੂੰ ਨਾ ਛੇੜਿਆ ਕਰੋ ਤੁਸੀਂ ਐਵੇਂ, ਹੋਰ ਕਦੇ ਉਹੀ ਗੱਲ ਮੱਥਾ ਪਾੜ ਦੂਗੀ।
ਮੈਂ ਤਾਂ ਇਹੀ ਕਿਹਾ ਵੀ ਮੈਂ ਜੂਆਂ ਜਾਂ ਕਢਾ ਲਓ ਤੇ ਐਡੀ ਜ਼ੋਰ ਕੀ ਮੱਥੇ ਤੇ ਮਾਰਿਆ।
ਕੋਈ ਨਹੀਂ, ਚੱਲ ਮੈਂ ਕਹੂੰਗੀ ਉਹਨੂੰ, ਛੇੜਿਆ ਨਾ ਕਰੋ ਉਹਨੂੰ, ਪਰ ਉਹ ਤਾਂ ਕਮਲੀ ਹੈਗੀ ਹੈ।
ਚੱਲ ਫਿਰ।
ਹਾਂ, ਚੱਲ ਕੋਈ ਨਹੀਂ ਪੁੱਤ। ਨਾ ਤੂੰ ਉਹਦੇ ਡਲਾ ਮਾਰਿਆ, ਜੇ ਉਹਦੀ ਨਾਨੀ ਆ ਜਾਂਦੀ ਉਲਾਂਭਾ ਲੈ ਕੇ, ਹਜੇ ਤਾਂ ਉਹ ਕੁੜੀ ਆਈ ਸੀ, ਤੇ ਜੇ ਉਹ ਆਪ ਆ ਜਾਂਦੀ ਫੇਰ ਕੀ ਬਣਦਾ ਤੇਰਾ? ਤੂੰ ਬਾਹਲਾ ਨਾ ਉਹ ਕਰਿਆ ਕਰ, ਤੂੰ ਐ ਡਲਾ ਉਹਦੇ ਕਾਸ ਤੋਂ ਮਾਰ ਕੇ ਆਈ ਹੈਗੀ?
ਲੈ ਬੀਬੀ, ਮੈਨੂੰ ਗਾਲਾਂ ਕੱਢਦੀ ਸੀ, ਕਹਿੰਦੀ ਤੇਰੇ ਤਾਂ ਜੂਆਂ ਆ ਗਈਆਂ, ਤੂੰ ਤਾਂ ਆਇਆ, ਤੂੰ ਤਾਂ ਬੋ ਆ ਗਈ।
ਤੇ ਫਿਰ ਜੂਆਂ ਹੈਗੀਆਂ ਤਾਂ ਤਾਂ ਹੀ ਕਹਿੰਦੀ ਅਗਲੀ। ਤੂੰ ਉਹੀ ਗੱਲ 20 ਵਾਰੀ ਤੇਰੇ ਤੇ ਉਹ ਲਾਤੀ ਦਵਾਈ, ਫੇਰ ਵੀ ਨਹੀਂ ਹਟਦੀਆਂ ਤੇਰੇ ਤਾਂ ਜੂਆਂ।
ਬੀਬੀ ਤੂੰ ਮੈਨੂੰ ਗਾਲਾਂ, ਮੇਰੇ ਜੂਆਂ ਨੂੰ ਨਾ ਕੁਛ ਕਹੀ।
ਇਹ ਤਾਂ ਪਾਲੀਆਂ ਹੋਈਆਂ ਨਾ, ਕਾਹਨੂੰ ਕਹਿਣਾ ਜੂਆਂ ਨੂੰ ਕੁਛ?
ਤੇ ਹੋਰ ਫਿਰ ਮੈਂ ਤਾਂ ਪਾਲ ਰੱਖੀਆਂ ਨੇ ਮੇਰੇ ਸਿਰ 'ਚ, ਪਤਾ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ, ਕਾਲੀਆਂ ਕਾਲੀਆਂ। ਹਾਏ ਬੀਬੀ, ਮੇਰੀ ਜੂਆਂ ਪਿਆਰੀਆਂ ਪਾਰੀਆਂ, ਲੈ ਚੁੰਮੀ ਲੈ ਲੈ।
ਨੀ ਭੈਣੇ ਪਾਗਲ ਜੀ।